ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਚਲੋ, ਸਤਿ ਸ੍ਰੀ ਅਕਾਲ।
ਆਪਣੇ ਕੋਲ ਰਿਕਲਾਈਨ ਕਰਨੇ ਵਾਲਾ ਉਹ ਤਾਂ ਹੈ ਨਹੀਂ ਬੈੱਡ, ਪਰ ਆਪਾਂ ਡੈਡੀ ਵਾਸਤੇ ਦੇਸੀ ਜੁਗਾੜ ਲਾਇਆ ਹੋਇਆ ਵਾ ਟੇਬਲ ਨਾਲ ਆਹ ਲਾ ਕੇ, ਸਰਾਣੇ ਲਾ ਕੇ।
ਹੂੰ।
ਤੇ ਅੱਜ ਡੈਡੀ ਹੈਗੇ ਨੇ ਘਰੇ, ਪਰ ਮੈਂ ਤੇ ਮਹਿਕ ਚੱਲੇ ਆਂ ਅਸੀਂ ਦੋਰਾਹੇ। ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਣਾ 2020 ਦੇ ਵਿੱਚ ਆਪਾਂ ਮੋਟਰਸਾਈਕਲ ਲਿੱਤਾ ਸੀ ਬਜਾਜ ਵਾਲਾ, ਲੈਣ ਕਾਰ ਗਏ ਸੀ ਮੈਂ ਤੇ ਡੈਡੀ, ਪਰ ਮੋਟਰਸਾਈਕਲ ਲੈ ਆਏ ਸੀਗੇ।
ਲੈਣ ਕਾਰ ਗਏ ਸੀਗੇ।
ਘਰ ਦੇ ਵੀ ਜਿਵੇਂ ਅਸੀਂ ਲੈਣ ਏਸੀ ਗਏ ਸੀ, ਕੂਲਰ ਲੈ ਆਏ ਸੀ।
ਹੂੰ ਹੂੰ।
ਐਤਕੀ ਤਾਂ ਹੀ ਮੈਂ ਤੇ ਡੈਡੀ ਨਹੀਂ ਚੱਲੇ ਹੈਗੇ, ਐਤਕੀ ਨਾਲ ਮੈਂ ਚੱਲਿਆ ਵੀ ਜਿਹੜੀ ਚੀਜ਼ ਲੈਣ ਜਾਣੀ ਆ ਉਹੀ ਲੈ ਕੇ ਆਉਣੀ ਆ। ਅੱਜ ਆਪਾਂ ਲਿਆ ਰਹੇ ਹਾਂ ਜੀ ਐਕਟਿਵਾ, ਐਕਟਿਵਾ ਹੋਂਡਾ, ਤੇ ਆਪਾਂ ਮੋਟਰਸਾਈਕਲ ਸੈੱਲ ਕਰ ਦੇਣਾ ਵਾ। ਹੋਪਫੁਲੀ ਏਜੰਸੀ ਵਾਲਿਆਂ ਨੂੰ ਆਪਾਂ ਕਰ ਦੇਣਾ। ਇੱਕ ਵਾਰ ਜਾ ਕੇ ਅਸੀਂ ਦੇਖ ਆਏ ਸੀਗੇ। ਤੇ ਬਾਕੀ ਕਲਰ ਵਾਈਟ ਲੈਣਾ, ਮੈਨੂੰ ਐ ਸੀ ਵੀ ਕੋਈ ਹੋਰ ਰੰਗ ਲੈ ਲੈਣਾ ਚੱਕਵਾਂ ਜਿਹਾ। ਮੈਂ ਕਿਹੜਾ ਕਹਿਣਾ, ਮੈਂ ਤੈਨੂੰ ਕਿਹੜਾ,
ਸੋਹਣਾ ਦੇਖ ਕੇ ਦੇਖਾਂਗੇ।
ਨਹੀਂ, ਬਸ ਚਿੱਟਾ ਹੀ ਲੈਣਾ, ਉਹ ਹੋਰ ਨਹੀਂ ਕੋਈ ਲੈਣਾ।
ਮੈਂ ਕਹਿੰਦਾ ਡੈਡੀ ਦਾ ਚਿੱਟੇ
ਨਹੀਂ,
ਨਹੀਂ, ਬੇੜਾ ਜੀ ਬੜਾ ਨਹੀਂ ਚੰਗਾ ਲੱਗਦਾ।
ਉਹ ਲੈ ਲੈਂਦੇ ਆਪਾਂ,
ਕਾਰ ਇੱਕ ਰੰਗ ਦੀ ਹੈ, ਮੋਟਰਸਾਈਕਲ ਇੱਕ ਰੰਗ ਦਾ।
ਆਪਾਂ ਉਹ ਲੈ ਲੈਂਦੇ ਆ, ਕਾਲਾ ਲੈ ਲੈਂਦੇ ਆ, ਕਾਲਾ।
ਮੋਟਰਸਾਈਕਲ ਵੀ ਤਾਂ ਨੀਲਾ ਹੀ ਸੀ।
ਫਿਰ ਉਹ ਰੀਲ ਬਣਾਵਾਂਗੇ ਜਿਹੜੀ ਉਹ ਗਾਣੇ ਦੀ ਹੁੰਦੀ ਕੀ ਆ, ਮੇਰੀ ਕਾਲੀ ਐਕਟਿਵਾ ਦਾ ਫੜ ਗਿਆ, ਕਹਿੰਦੇ ਖੜ ਗਿਆ ਹੈਂਡਲ ਫੜ ਕੇ, ਡੈਡੀ ਤੇ ਮੰਮੀ ਦੀ ਰੀਲ ਬਣਾਵਾਂਗੇ।
ਨਹੀਂ ਨੇ ਕਾਰ ਨਹੀਂ ਲੈਣਾ। ਉਹ ਤਾਂ ਚਿੱਟੀ ਦੀ ਬਣਾ ਦਿਓ, ਚਿੱਟੀ ਦਾ ਫੜ ਗਿਆ ਹੈਂਡਲ।
ਉਹ ਚਿੱਟਾ ਪੁਰਾਣਾ ਮਾਡਲ ਹੋ ਗਿਆ ਹੁਣ।
ਨਹੀਂ ਨਹੀਂ, ਚਿੱਟਾ ਹੀ ਲੈਣਾ, ਹੋਰ ਨਹੀਂ ਕੋਈ ਲੈਣਾ ਹੈਗਾ।
ਤੇ ਜਿੰਨੀ ਕਿ ਰਿਸਰਚ ਕੀਤੀ, ਜਿੰਨਿਆਂ ਤੋਂ ਪੁੱਛਿਆ, ਸਾਰੇ ਐਕਟਿਵਾ ਹੀ ਲੈ ਰਹੇ ਨੇ। ਹੋਰ ਵੀ ਕਈ ਕੰਪਨੀਆਂ ਆ ਗਈਆਂ ਨੇ ਤੇ ਬਿਜਲੀ ਵਾਲੀਆਂ ਵੀ ਆ ਗਈਆਂ, ਪਰ ਆਪਾਂ ਤੇਲ ਵਾਲੀ ਲੈਣੀ ਆ। ਤੇ ਸਾਰੇ ਕਹਿੰਦੇ ਐਕਟਿਵਾ ਬਹੁਤ ਰਿਲਾਇਬਲ ਆ ਤੇ ਲੰਬੇ ਟਾਈਮ ਤੱਕ ਇਹਨਾਂ ਦੇ ਚੱਲਦੀ ਰਹਿੰਦੀ ਆ ਤੇ ਸਪੇਅਰ ਸਕੂਲ ਪਾਰਟ ਵੀ ਮਿਲਦੇ ਰਹਿੰਦੇ ਆ। ਚਲੋ ਆਪਾਂ ਚੱਲੀਏ, ਟਾਈਮ ਆਪਾਂ ਦਿੱਤਾ ਹੋਇਆ ਉਹਨਾਂ ਨੂੰ, ਲੇਟ ਨਾ ਹੋਈਏ।
ਆਪਾਂ ਜੀ ਪਹੁੰਚ ਗਏ ਹੋਂਡਾ ਦੋਰਾਹੇ ਵਾਲਿਆਂ ਦੇ। ਵੈਸੇ ਆਪਾਂ ਫਾਈਨਲ ਤਾਂ ਕਰਕੇ ਗਏ ਸੀ 2024 ਮਾਡਲ, ਕਿਉਂਕਿ 25 ਹਲੇ ਆਇਆ ਨਹੀਂ ਸੀਗਾ, ਬਟ ਉਹਨਾਂ ਕੋਲ ਇੱਕ 25 ਦੀ ਗੱਡੀ ਆਈ ਸੀ ਨਵੀਂ, ਮੈਨੂਫੈਕਚਰਿੰਗ ਡੇਟ ਸੀਗੀ, ਸੋ ਆਪਾਂ 25 ਵਾਲੀ ਲੈ ਲਈ। ਹੈਗਾ ਇਹ ਬੇਸ ਮਾਡਲ।
ਤੇ ਹੁਣ ਜਿਹੜੇ ਨਵੇਂ ਮਾਡਲ ਆਉਣੇ ਆ ਅੱਗੇ, ਉਹਨਾਂ ਦੇ ਵਿੱਚ ਆ digital screen I think must ਕਰਤੀ, ਹਰੇਕ ਦੇ ਵਿੱਚ ਹੀ ਹੋਊਗੀ ਜਿਹੜੀ ਆ ਡਿਜੀਟਲ ਸਕਰੀਨ ਹੈ। ਇਹਨੂੰ ਚਲਾਉਣ ਲਈ ਜੋਇਸਟਿਕ ਆ। ਤੇ ਡੈਡੀ ਨੇ ਤਾਂ ਕਿਉਂਕਿ ਫੋਨ ਵੀ ਡੈਡੀ ਜਿਵੇਂ ਬਟਨ ਵਾਲੇ ਚਲਾਉਂਦੇ ਨੇ, ਤੇ ਡੈਡੀ ਨੂੰ ਤਾਂ ਸਿੰਪਲ ਹੀ ਚਾਹੀਦੀ ਸੀਗੀ। ਇਹ ਹੈਗੀ ਵੀ ਵੱਡੀ 125 ਸੀਸੀ, ਮੈਨੂੰ ਲੱਗਦਾ 1,18,000 ਦੀ ਆ, ਪਰ ਇਹ ਵੀ ਵਧੀਆ ਵਾ, ਨਵੀਂ ਆ, ਹਾਲੇ ਮਾਡਲ ਵਾਲੇ ਆਏ ਨਹੀਂ ਹੈਗੇ।
ਅਸੀਂ ਲੈਣ ਤਾਂ ਸਕੂਟੀ ਤਿੰਨ ਜਾਣਿਆਂ ਨੇ ਆਉਣਾ ਸੀਗਾ, ਪਰ ਫਿਰ ਸੀਟ ਦੋ ਜਾਣਿਆਂ ਦੀ ਸੀ।
ਤੇ ਮੈਂ ਤੇ ਮਹਿਕ ਹੀ ਆ ਗਏ,
ਇਹ ਤੀਜਾ ਬੰਦਾ ਸਾਡਾ ਮਿਸ ਹੋ ਗਿਆ।
ਅਸੀਂ ਇੱਕ ਦਿਨ ਦੇਖ ਗਏ ਸੀਗੇ ਪਹਿਲਾਂ ਤੇ ਅੱਜ ਫਿਰ ਲੈ ਆਏ।
ਗੱਲਬਾਤ ਹੋਈ ਵੀ ਹੋਈ ਸੀਗੀ ਮਤਲਬ ਆਲਮੋਸਟ ਸਾਰੀ ਪਹਿਲਾਂ ਹੀ।
ਹਾਂ, ਡਨ ਹੀ ਸੀਗਾ ਕੰਮ, ਲੈਣੀ ਹੀ ਸੀਗੀ ਬਸ। ਉਹ ਤੇਰੇ ਕਰਕੇ ਤੂੰ ਨਹੀਂ ਸੀਗੀ ਨਾ, ਤਾਂ ਕਰਕੇ।
ਆਈਂ ਦੇਖ ਲਓ, ਮੇਰੇ ਹੱਥ ਲੱਗਣੇ ਜ਼ਰੂਰੀ ਸੀਗੇ। ਤੁਹਾਨੂੰ ਚਲਾਉਣੀ ਨਹੀਂ ਆਉਂਦੀ ਜੀ, ਮੈਂ ਸਿਖਾ ਦੂੰਗੀ।
ਠੀਕ ਹੈ ਜੀ।
ਡੈਡੀ ਨੇ ਕਿਹਾ ਵੀ ਮੇਰੇ ਮੁੰਡੇ ਨੇ ਸਕੂਟਰੀ ਕਦੇ ਚਲਾਈ ਨਹੀਂ ਹੈਗੀ।
ਡੈਡੀ ਨੂੰ ਲੱਗਦਾ ਮੈਨੂੰ ਆਉਂਦੀ ਨਹੀਂ ਸੱਚੀ। ਡੈਡੀ ਮੈਨੂੰ ਕਹਿੰਦੇ ਸੀ ਧਿਆਨ ਨਾਲ ਚਲਾਈ, ਹੌਲੀ ਚਲਾਈ।
ਤਾਂ ਕਹਿੰਦੇ ਇਹਨੂੰ ਕਹਿੰਦੀ ਹੌਲੀ ਚਲਾਓ। ਮੈਂ ਤਾਂ ਪੀਣੀ ਨਹੀਂ ਸੀਗੀ। ਸਿੰਘ ਸਾਹਿਬ ਨੇ ਪਤਾ ਨਹੀਂ ਕਿਉਂ ਕਾਫੀ ਮੰਗਾਤੀ।
ਜਦੋਂ ਐਕਟਿਵਾ ਕਨਫਰਮ ਹੋ ਗਈ, ਉਹ ਤੋਂ ਬਾਅਦ ਆਈ।
ਸੇਸਾ ਲੱਡੂ ਨਹੀਂ ਲਿਆਏ।
ਉਹ ਤਾਂ ਆਪਾਂ ਤੋਂ ਮੰਗਣੇ ਹੁਣ ਸਾਰਿਆਂ ਨੇ।
ਕਿਹਨੇ?
ਪਾਰਟੀ ਕਹਿਣਗੇ ਸਾਰੇ, ਪਾਰਟੀ ਦਿਓ। ਅਸੀਂ ਤਾਂ ਬਹੁਤ ਮਜਬੂਰੀ ਚ ਲਈ ਆ ਭਾਈ।
ਉਹੀ ਸਾਨੂੰ ਅਸੀਂ ਜੀ ਇਕੱਲੀ ਚੀਜ਼ ਹੀ ਲਿਆਉਣੇ ਆ, ਪਾਰਟੀ ਵਾਲਾ ਕੰਮ ਨਹੀਂ ਸੀ ਕਰ।
ਮੈਂ ਤਾਂ ਜਮੀ ਹੱਕ 'ਚ ਨਹੀਂ ਸੀਗੀ, ਮੈਂ ਤਾਂ ਕਹਿੰਦਾ ਸੀ ਮੋਟਰਸਾਈਕਲ ਹੀ ਰੱਖਣਾ ਵਾ।
ਤੇ ਪਤਾ ਨਹੀਂ ਕਦੋਂ ਮਤਲਬ ਮੈਨੂੰ ਐਕਸਪੀਰੀਅੰਸ ਮੇਰਾ ਉਵੇਂ ਜਿਹਦਾ ਰਿਹਾ ਹੋਇਆ ਆ। ਇੱਕ ਵਾਰੀ ਆਪਾਂ ਮਾਸੜ ਵਾਲੀ ਸਕੂਟੀ ਉੱਥੇ ਲੈ ਗਏ ਸੀ ਰਾਜਗੜ੍ਹ, ਉਦੋਂ ਬਾਅਦ 'ਚ ਮੈਨੂੰ ਲੱਗਣ ਲੱਗ ਗਿਆ ਵੀ ਸਕੂਟਰੀ ਵਧੀਆ ਨਹੀਂ ਹੈ।
ਇਹ ਕਹਿੰਦੀ ਉਹ ਤਾਂ ਚੱਲਦੀ ਨਹੀਂ ਹੈਗੀ ਤੂੰ।
ਕਿ ਉਹ ਤਾਂ ਚੱਲਦੀ ਨਹੀਂ। ਅਸੀਂ ਅੱਗੇ ਮਿਲਣਾ ਸੀਗਾ, ਅਸੀਂ ਲੇਟ ਹੋ ਗਏ ਸੀਗੇ।
ਉਹ ਸਕੂਟਰੀ ਖਰਾਬ ਸੀ ਮਸਲਾ ਤੇ ਆਪਾਂ ਇੱਕ ਇਹਨੂੰ ਸਕੂਟਰੀ ਸਕੂਟਰੀ ਕਹੀ ਜਾਂਦੇ ਨੇ ਆਪਣੇ ਮੂੰਹ ਜਿਹੜਾ ਹੁੰਦਾ ਇਹ ਸਕੂਟਰ ਅਸਲ 'ਚ ਇੰਨਾ ਭਾਰਾ, ਇੰਨਾ ਹੈਵੀ, ਪਾਵਰ ਵੀ ਕਿੰਨੀ ਹੁੰਦੀ ਆ।
ਐਕਟਿਵਾ ਆ।
ਉਹ ਹੈਗਾ ਤਾਂ ਸਕੂਟਰੀ ਆ।
ਇਹਦਾ ਨਾਮ
ਐਕਟਿਵ ਵਾਲਿਆਂ ਨੇ ਐਡ ਵੀ ਬਣਾਈ ਆ, ਸਕੂਟਰ ਨੂੰ ਕਹਿੰਦੇ ਨੇ ਐਕਟਿਵ।
ਹੈ ਸੇਸ। ਇੱਕ ਕਮਾਲ ਦੀ ਗੱਲ ਇਹ ਆ, ਕੱਲ ਨਾ ਕੁਲਵਿੰਦਰ ਸਿੰਘ ਜਦੋਂ ਸਕੂਟੀ ਚਲਾ ਰਿਹਾ ਸੀ, ਮੇਰਾ ਯਕੀਨ ਹੈ, ਮੇਰੀ ਤਾਂ ਗੱਲ ਸੁਣੋ, ਮੇਰਾ ਉਦੋਂ ਤੋਂ ਯਕੀਨ ਹੋ ਗਿਆ ਵੀ ਇਹ ਬਹੁਤ ਭੱਜਦੀ ਆ।
ਕੱਲ੍ਹ ਉਹਨੇ ਬੜੀ ਵਜਾਈ, ਉਹ ਸਾਨੂੰ ਦੇਖ ਕੇ ਭਜਾ ਲਈ ਉਹਨੇ, ਸਾਡੀ ਜਾਣ ਪਛਾਣ ਦਾ ਹੀ ਬੰਦਾ ਕੋਈ ਪਿੰਡ ਦਾ,
ਉਹ ਸਾਡੇ ਮੋਟਰਸਾਈਕਲ ਤੋਂ ਅੱਗੇ ਲੰਘ ਗਈ, ਅਸੀਂ ਉਹਨੂੰ ਬਰਾਬਰ ਨਹੀਂ ਜਾ ਸਕੇ, ਸਾਨੂੰ ਬਰਾਬਰ ਨਹੀਂ ਜਾਣ ਦਿੱਤਾ ਉਹਨੇ।
ਉਹਨੇ ਲੱਗਣ ਨਹੀਂ ਦਿੱਤਾ ਨਾ।
ਫਿਰ ਮੈਂ ਕਿਹਾ ਤਾਂ ਮੈਂ ਹਾਮੀ ਭਰੀ ਵੀ ਚਲੋ ਵੇਚ ਕੇ ਆਈਏ ਇਹਨੂੰ।
ਬੜੀ ਸ਼ਰਮ।
ਮੈਂ ਕੱਲ ਬੈਂਕ 'ਚ ਲੈਣ ਗਈ ਕੈਲੰਡਰ, ਉਹ ਮੈਨੂੰ ਕਹਿੰਦੇ ਹਜੇ ਤਾਂ ਜੀ 2-3 ਦਿਨ ਲੱਗਣਗੇ, ਐਡਿਟ ਹੋ ਰਿਹਾ ਪਤਾ ਨਹੀਂ। ਮੈਨੂੰ ਮੋੜਤਾ। ਅੱਜ ਮੈਂ ਗਈ ਪੈਸੇ ਟਰਾਂਸਫਰ ਕਰਾਉਣ ਤੇ ਅੱਜ ਮੈਂ ਉਹ ਅੰਕਲ ਨੂੰ ਦੋ ਵਾਰ ਸਤਿ ਸ੍ਰੀ ਅਕਾਲ ਬੁਲਾ ਤੀ, ਨਾਲੇ thank you ਕਰਤਾ। ਮੈਨੂੰ ਕਹਿੰਦਾ ਪੁੱਤ ਵਾਪਸ ਆ ਵਾਪਸ, ਮੈਨੂੰ ਕੈਲੰਡਰ ਦੇ ਤਾ।
ਕੈਲੰਡਰ ਦੀ ਬੜੀ ਘਾਟ ਮਹਿਸੂਸ ਹੋ ਰਹੀ ਸੀ,
ਸੋ ਸਤਿ ਸ੍ਰੀ ਅਕਾਲ ਬੁਲਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ ਜੇ ਤੁਸੀਂ।
ਤਾਂ ਹੀ ਅਸੀਂ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਉਣੇ ਵੀਡੀਓ ਦੇ ਸ਼ੁਰੂ ਸ਼ੁਰੂ ਚ।
ਇਹ ਮਤਲਬ ਨਾ ਮੈਂ ਜਦੋਂ ਕਾਲਜ ਐਡਮਿਸ਼ਨ ਲਈ ਸੀਗੀ ਤੇ ਮੇਰੇ ਕਜ਼ਨ ਨੇ ਮੈਨੂੰ ਇਹ ਗੱਲ ਦੱਸੀ ਸੀਗੀ ਵੀ ਜੇ ਵਧੀਆ ਸਟੂਡੈਂਟ ਬਣ ਕੇ ਰਹਿਣਾ ਆ, ਵੀ ਵਧੀਆ ਅਸੈਸਮੈਂਟ ਲਵਾਉਣੀ ਆ, ਵਧੀਆ ਟੀਚਰਾਂ ਨਾਲ ਰੱਖਣੀ ਆ, ਤਾਂ ਆਉਂਦੇ ਸਾਰ ਸਾਰਿਆਂ ਨੂੰ ਗੁੱਡ ਮਾਰਨਿੰਗ, ਜਾਣ ਲੱਗਿਆ ਗੁੱਡ ਆਫਟਰਨੂਨ, ਸਾਰਿਆਂ ਨੂੰ ਬੁਲਾਉਣਾ ਆ। ਤੇ ਉਹੀ ਉਹ ਗੱਲ ਮੈਂ ਇੰਨੀ ਪੱਲੇ ਬੰਨ੍ਹ ਲਈ, ਮੇਰੇ 5 ਸਾਲ ਕਾਲਜ ਯੂਨੀਵਰਸਿਟੀ ਦੇ ਮੇਰੀ ਹੁਣ ਤੱਕ, ਮਤਲਬ ਉਦੋਂ ਪਹਿਲਾਂ ਵੀ ਵੈਸੇ ਮੇਰਾ ਨੇਚਰ ਪਹਿਲਾਂ ਵੀ ਐ ਸੀ, ਮੇਰੀ ਸਕੂਲ ਤੋਂ ਲੈ ਕੇ ਕਾਲਜ ਯੂਨੀਵਰਸਿਟੀ ਦੇ ਟੀਚਰਸ ਨਾਲ ਹੁਣ ਤੱਕ ਵਧੀਆ ਬਣਦੀ ਹੈਗੀ।
ਇਹਨਾਂ ਨੂੰ ਅਸੀਂ ਸ਼ਾਰਟ ਦੇ ਵਿੱਚ ਚਾਪਲੂਸ ਬੱਚੇ ਕਹਿ ਦਿੰਦੇ ਹਾਂ।
ਇਹ ਚਾਪਲੂਸ ਤੇ ਕੀ ਚਾਪਲੂਸ ਉਹ ਬੱਚੇ ਹੁੰਦੇ ਆ ਜਿਹੜੇ ਉਨਾ ਚਿਰ ਹੀ ਰੱਖਦੇ ਆ ਜਿੰਨਾ ਚਿਰ ਉਹਨਾਂ ਨੂੰ ਕੰਮ ਹੁੰਦਾ ਆ। ਮੇਰਾ ਪਿਆਰ ਸੀ, ਇਸ ਕਰਕੇ ਮੇਰੀ ਹੁਣ ਵੀ ਵਧੀਆ ਆ ਮੇਰੀ ਆਪਣੇ ਟੀਚਰਸ ਦੇ ਨਾਲ।
ਆਪਣਾ ਸਾਰਾ ਜੀ ਹੋ ਗਿਆ ਡਨ, ਬਾਈਕ ਦਾ ਵੀ ਹੋ ਗਿਆ, ਇਹਦਾ ਵੀ ਡਨ ਹੋ ਗਿਆ। ਤੇ ਬਾਹਲੀ ਘੈਂਟ ਗੱਲ ਕੀ, ਨੰਬਰ ਪਤਾ ਕੀ ਮਿਲਿਆ? ਨੰਬਰ ਮਿਲਿਆ ਉਹ ਵਾਲਾ ਜਿਹੜਾ ਬੁਲਟ ਦਾ ਨੰਬਰ ਹੁੰਦਾ ਸੀ, ਆਖਰੀ 4 ਨੰਬਰ ਜਿਹੜੇ ਆਪਣੇ ਬੁਲਟ ਮੋਟਰਸਾਈਕਲ ਦੇ ਹੁੰਦੇ ਸੀਗੇ, ਉਹੀ ਨੰਬਰ ਇਹਦੇ ਉੱਤੇ ਮਿਲ ਗਿਆ। ਸੋ ਮੈਨੂੰ ਬੜਾ ਵਧੀਆ ਲੱਗਿਆ, ਮੇਰੀ ਪਹਿਲਾਂ ਹੀ ਨਿਗਾਹ ਉਹਦੇ ਉੱਤੇ ਚਲੀ ਗਈ। ਤੇ ਹੁਣ ਆਪਾਂ ਚੱਲਦੇ ਹਾਂ, ਇਹਨੂੰ ਖੜ ਸਿੱਖਣਾ ਵੀ ਪੈਣਾ ਮਾੜਾ ਜਿਹਾ। ਐਕਟਿਵਾ ਲੈ ਲਈ, ਹੁਣ ਆਪਾਂ ਲੁੱਕ ਵੀ ਚੇਂਜ ਕਰ ਲਈਏ।
ਰਹਿਣ ਦੋ, ਜਚਣੀ ਨਹੀਂ ਹੈਗੀ।
ਉਹ ਬਾਈਕ ਵਾਲੀ ਲੁੱਕ ਸੀ, ਇਹ ਸਕੂਟਰ ਵਾਲੀ ਲੁੱਕ ਹੋ ਗਈ ਹੁਣ। ਚਲੋ ਵੀ ਲੈ ਕੇ ਰੱਬ ਦਾ ਨਾਮ।
ਕਾਲਰ ਵੀ ਕੱਢ ਲਈ ਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਕੇ, ਬਾਏ ਬਾਏ ਗਾਇਜ਼, ਮੈਂ ਚੱਲਿਆ।
ਆਪਾਂ ਜੀ ਕਟਾਣਾ ਸਾਹਿਬ ਮੱਥਾ ਟੇਕ ਲਿਆ ਤੇ ਹੁਣ ਆਪਾਂ ਘਰ ਚੱਲੀਏ, ਥੋੜੀ ਜਿਹੀ ਐਮਰਜੈਂਸੀ ਆ।
ਜਾਣਾ, ਰਿਸ਼ਤੇਦਾਰ ਆਏ ਨੇ ਕਾਫੀ।
ਹਾਂਜੀ।
Scooty scooty scooty.
Scooty ਕਹਿੰਦੀਆਂ ਹੁੰਦੀਆਂ ਨੇ ਕੁੜੀ, ਸਕੂਟੀ ਸਕੂਟੀ ਸਕੂਟੀ।
ਲੈ ਰਾਜੀ, ਪੈਸੇ ਦੇ।
ਤੇ ਦੋ।
ਤੈਨੂੰ ਸਕੂਟੀ ਲੈ ਕੇ ਦਿੱਤੀ ਆ।
ਪੈਸੇ ਦੋ ਵਾਲੇ ਤੇਲ ਵੀ ਲੈ ਕੇ ਆਇਆ ਮੈਂ।
ਐਕਟਿਵਾ ਲਿਆ ਕੇ ਦਿੱਤੀ ਆ। ਆ ਤੇਲ ਮੇਰਾ ਹੀ ਆ।
ਆੜੀ ਕੀ ਉਹ ਤੇ ਉਹ ਚਿੱਟੀ ਹੋਂਡਾ ਵੈਸੇ ਐਕਟਿਵਾ ਹੀ ਜਗ੍ਹਾ ਤਾਂ।
ਹੈਂ?
ਚਿੱਟੀ ਹੋਂਡਾ।
ਤੇ ਐਕਟਿਵਾ ਹੀ ਆ।
ਉਹ ਜੋ ਵੀ ਹੈ ਰੰਗ ਦਾ ਚਿੱਟਾ।
ਉਹ ਤੇ ਐਕਟਿਵਾ Honda Activa.
ਚਲ ਜੋ ਵੀ ਹੈ, ਰੰਗ ਦਾ ਚਿੱਟਾ।
ਵਧਾਈਆਂ ਭਾਈ।
ਤੁਹਾਨੂੰ ਵੀ।
ਤੁਹਾਨੂੰ ਵੀ ਭਾਈ।
ਪਹਿਲਾਂ ਸ਼ਗਨ ਦੋ, ਫੇਰ ਘਰੇ ਲੈ ਕੇ ਆਉਂਗੀ।
ਸ਼ਗਨ ਸ਼ਗਨ ਸ਼ਗਨ। ਤੁਹਾਨੂੰ ਦੇਣਾ ਚਾਹੀਦਾ ਵੈਸੇ, ਨਹੀਂ ਘਰ ਨਹੀਂ ਫੜਨੀ।
ਪਹਿਲਾਂ ਤੁਹਾਨੂੰ ਇੰਨੇ ਪੈਸੇ ਦੇ ਕੇ ਤੋਰਿਆ, ਆਜੋ ਆਜੋ।
ਹੋਰ
ਸ਼ਗਨ ਵੀ ਦੋ।
ਸ਼ਗਨ ਲੈਣ ਲਈ ਤਾਂ ਤੇਰਾ ਦਿਓਰ ਖੜਾ ਮੂਹਰੇ।
ਹੋਰ ਤੇਲ ਆਪਣੇ ਹੱਥ ਦਾ।
ਹਾਂ।
ਅੱਧੇ ਅੱਧੇ ਕਰੇਗਾ?
ਨਾ। ਉਧਰ ਤੇ ਕੋਈ ਬਾਤ ਨਹੀਂ।
ਕੋਈ ਨਹੀਂ ਮਿਲਦੇ।
ਆ ਵੀ ਮੈਂ ਹੱਥ ਨੂੰ ਲੱਗਿਆ ਹੋਇਆ ਸੀ, ਹਿਲਾਤਾ ਲੱਗ ਗਿਆ।
ਇੰਨੀ ਵੀ ਨੀਤ ਨਾ ਮਾੜੀ ਹੋਵੇ।
ਚਲੋ ਇਹ ਭਾਬੀ ਨੇ ਮਨਾ ਕਰਤਾ ਸੀ ਮੈਂ।
ਚੋਣ ਨਾਲੋਂ ਵਧੀਆ ਆਪਾਂ ਐਕਟਿਵਾ 'ਚ ਪਾ ਲੈਂਦੇ।
ਹਾਂ,
ਇਹਦੀ ਤਾਂ ਚੱਲਣੀ ਨਹੀਂ।
ਆਇਆ ਰਾਜਦੀਪ, ਤੈਨੂੰ ਝੁੱਗੀ ਨਾਲ। ਆ ਜਾ, ਆ ਜਾ,
ਕਿੰਨੇ ਪੈਸੇ ਆ?
ਬਹਿ ਜਾ।
ਆ ਜਾ,
ਚੱਲ ਦੇ ਦੂਗੀ, ਬਹਿ ਜਾ, ਪੈਸੇ ਤਾਂ ਮਿਲ ਜਾਣੇ ਨੇ, ਮਿਲ
ਪੈਸੇ ਦੇ ਦਾਂਗੇ।
500 500।
ਜਾਣੇ ਨੇ। ਵਾਹ, ਕਰਾ ਲਾਇਆ ਕੰਜਰ।
ਚੱਲ ਬੜੇ ਬੈਠ ਬੈਠ ਤਾਂ ਲੈਣ ਦਾ।
ਪਰ ਹੁਣ ਇਹਨੂੰ ਪੈਸੇ ਦਿੱਤੇ ਆ, ਹੁਣ ਇਹਨੂੰ ਸਕੂਟੀ ਨਹੀਂ ਚਲਾਉਣ ਦੇਣੀ ਕਿਉਂਕਿ ਇਹਨੇ ਪੈਸੇ ਲਏ ਆ।
ਹੁਣ ਤਾਂ ਅਸੀਂ ਚਲਾਈ ਲੈਣੀ ਆ ਪਾਪਾ ਦੀ ਸਕੂਟੀ ਹੈ ਨਾ ਵੀ।
ਵਧੀਆ
ਚਲੋ ਬਈ,
ਹਾਂਜੀ, ਹੋਰ ਤੁਹਾਡੇ ਕਿਹੜਾ ਗਈ ਤਾਂ?
ਚੱਲਦੀ ਆ ਦੀ ਚੱਲਦੀ।
ਮੇਰੇ ਅਕਾਊਂਟ 'ਚ ਪੈਸੇ ਗਏ ਆ।
ਉਹ ਐਰਰ ਆ ਗਿਆ, ਓਵਰਲੋਡਿੰਗ ਹੋ ਗਈ।
ਬਸ।
ਚਲੋ ਚਲੋ ਚਲੋ।
ਸੱਚੀ।
ਨਹੀਂ ਮਾਰਦਾ।
ਤੇ ਅਸੀਂ ਆਪ ਅੰਦਰ ਗਏ ਸੀਗੇ ਇੱਕ ਵਾਰ, ਰਿਸ਼ਤੇਦਾਰ ਆਏ ਹੋਏ ਸੀ, ਕਾਫੀ ਜਣੇ ਆਏ ਸੀਗੇ, ਤੇ ਉਹਨਾਂ ਨੂੰ ਮਿਲ ਕੇ ਫਿਰ ਅਸੀਂ ਸਾਰਾ ਕੁਝ ਕਰਕੇ ਦੁਬਾਰਾ ਗਏ ਸੀ। ਰਾਜਦੀਪ ਕਹਿੰਦਾ ਮੈਂ ਤੇਲ ਚੋਣਾ, ਤਾਂ ਕਰਕੇ ਫਿਰ ਸਾਨੂੰ ਦੁਬਾਰਾ ਬਾਹਰ ਜਾਣਾ ਪਿਆ।
ਅਸੀਂ ਕਿਹਾ ਇਹ ਅੰਦਰ ਤੇਲ ਲਾ ਕੇ ਕੰਧ ਖਰਾਬ ਕਰੂਗਾ, ਇਦੋਂ ਮੇਨ ਗੇਟ ਤੇ ਚੱਲਦੇ ਆ।
ਦੁਬਾਰਾ ਗਏ। ਤੇਲ ਵੀ ਜਿੰਨਾ ਵੀ ਉਹਨੇ ਕੋਈ ਸ਼ਗਨ ਹੀ ਕੀਤਾ, ਮੇਨ ਤਾਂ ਪੈਸੇ ਸੀਗੇ, ਪੈਸੇ ਚਾਹੀਦੇ ਸੀਗੇ।
ਇਹ ਤੇ ਤੁਸੀਂ ਇਹ ਦੇਖ ਲਓ ਵੀ ਇਹਨੇ ਡਰੈਸ ਨਹੀਂ ਬਦਲੀ ਅੱਜ।
ਉਨੀ ਦੇਰ ਬੈਠਾ ਰਿਹਾ, ਸਾਨੂੰ ਸਾਰਾ ਪ੍ਰੋਸੈਸ ਦੁਬਾਰਾ ਕਰਨਾ ਪਿਆ।
ਤੇ ਤੁਸੀਂ ਵੈਸੇ ਵੀ ਇਹਨੂੰ ਵੀਡੀਓ 'ਚ ਬਹੁਤ ਮੁੱਦਤਾਂ ਬਾਅਦ ਦੇਖਿਆ ਹੋਣਾ।
ਤੇ ਵੈਸੇ ਵੀ ਅੱਜ ਦੇਖੀ ਨਹੀਂ ਹੈਗੀ ਕਿਸੇ ਨੇ, ਕਿਉਂਕਿ ਸਾਰੇ ਅੰਦਰ ਹੀ ਸੀਗੇ, ਬਿਜ਼ੀ ਸੀਗੇ। ਡੈਡੀ ਵੀ ਅੰਦਰ ਸੀ, ਐਕਸਰਸਾਈਜ਼ ਕਰਦੇ ਸੀਗੇ। ਹੁਣ ਇਹ ਬਾਹਰ ਨਿਕਲੇ ਨੇ ਸਾਰੇ ਰਿਸ਼ਤੇਦਾਰ ਵੀ ਗਏ ਤੇ ਹੁਣ ਲਿਆਂਦੀ ਆ। ਦੇਖਣ ਨੂੰ ਤਾਂ ਸੋਹਣੀ ਲੱਗਦੀ ਆ। 80 ਤੱਕ ਜਾਂਦੀ ਆ ਮੈਕਸਿਮਮ, ਮੈਂ ਭਜਾਈ ਸੀਗੀ ਜਿੰਨੀ ਮੈਕਸਿਮਮ ਜਾਂਦੀ ਸੀ 80 ਤੱਕ, 80 ਤੱਕ।
ਬਹੁਤ ਸਪੀਡ ਆ ਨਾ।
ਹਾਂਜੀ।
ਤਾਂ ਹੀ ਤਾਂ ਕੁੜੀਆਂ ਦੇ ਥੱਲਿਓਂ ਨਿਕਲ ਜਾਂਦੀ ਆ। ਪਾਪਾ ਕੀ ਪਰੀਆਂ ਦੇ ਦੇਖ ਲਾ।
ਭਾਬੀ ਸਕੂਟੀ ਚਲਾਉਗੀ, ਆਪਾਂ ਉਹ ਗਾਣਾ ਲਾਉਣਾ। ਕਿੰਨਾ ਕਿਹੜੀ ਸੜਕ ਸੀਗੀ?
ਕਿਹੜੀ ਗਾਣਾ ਹੀ ਭੁੱਲ ਗਿਆ।
ਪਤਾ ਨਹੀਂ, ਗਾਣਾ ਨਹੀਂ ਸੀਗਾ।
ਪਤਾ ਹੀ ਨਹੀਂ, ਸੁਣਿਆ ਹੀ ਨਹੀਂ।
ਫੁੱਲ ਕਰ ਕਰ ਨੰਬਰ ਤਾਂ ਹੋਰ ਆਊਗਾ।
ਵਧਾਈਆਂ ਭਾਈ।
ਨੰਬਰ ਪਤਾ ਕਿਹੜਾ ਦਿੱਤਾ?
ਮੋਟਰਸਾਈਕਲ ਵਾਲਾ
ਬੋਲਟ ਵਾਲਾ, ਜਿਹੜਾ ਪੁਰਾਣੇ ਬੋਲਟ ਦਾ ਹੁੰਦਾ 86 92।
86 92।
ਉਹ ਮਿਲ ਗਿਆ, ਮੈਂ ਕਿਹਾ ਇਹੀ ਲੈਣਾ ਪੁਰਾਣੇ ਬੋਲਟ ਵਾਲਾ।
ਹਮਨੇ ਸਾਰੀ ਖਾ।
ਅੱਜ ਤੁਹਾਨੂੰ ਸਿਖਾਵਾਂ ਮੈਂ, ਅੰਦਰ ਹੀ ਲੈ ਕੇ ਜਾਣੀ ਪੈਣੀ ਹੁਣ।
ਚਲੋ ਆਪਣੇ ਪਾਪਾ ਨੂੰ ਦਿਖਾ ਦਿਓ। ਹਾਂ, ਪਾਪਾ ਤਾਂ ਤੁਰ ਨਹੀਂ ਸਕਦੇ।
Guys, open the door. ਕਹਿੰਦੇ ਹੁੰਦੇ ਸੀ ਅੱਗੇ ਵੀ ਪਿਆਸੇ ਨੂੰ ਖੂਹ ਕੋਲ ਜਾਣਾ ਪੈਂਦਾ ਵਾ, ਪਰ ਸਮੇਂ ਦੇ ਨਾਲ ਕਹਾਵਤਾਂ ਵੀ ਚੇਂਜ ਹੋ ਗਈਆਂ। ਹੁਣ ਪਾਣੀ ਬੰਦੇ ਦੇ ਕੋਲ ਆ ਜਾਂਦਾ, ਉਵੇਂ ਜੇ ਬੰਦਾ ਸਕੂਟਰੀ ਕੋਲ ਨਹੀਂ ਜਾ ਸਕਦਾ ਤਾਂ ਐਕਟਿਵਾ ਤਾਂ ਬੰਦੇ ਦੇ ਕੋਲ ਜਾ ਹੀ ਸਕਦੀ ਆ। ਸੋ ਇਸ ਲਈ ਆਪਾਂ ਅੰਦਰ ਵਾੜਤੀ, ਉੱਥੇ ਦਿਖਾ ਦਿੰਦੇ ਆ। ਕਮਰੇ 'ਚ ਵੜਨੀ ਕਿ ਬਾਹਰ ਹੀ ਦਿਖਾ ਦਈਏ?
ਬਸ ਬਸ।
ਕਮਰੇ 'ਚ ਰਹਿੰਦੀ, ਮੈਂ ਉਹੀ ਕਮਰੇ 'ਚ ਵੀ ਵੜ ਸਕਦੀ ਆ। ਤਾਂ ਫਿਰ ਉਹਦਾ ਇੰਨੀ ਕੁ ਤਾਂ ਰੋੜਕੀ ਦੇਣੀ ਨਾਲ ਨਹੀਂ, ਇਹਨੇ ਖੜਕਾ ਜਿਹਾ ਬਹੁਤ ਕਰਨਾ ਉਹਦੇ ਅੰਦਰ, ਵੀਡੀਓ 'ਚ ਆਵਾਜ਼ ਨਹੀਂ ਸੁਣਨੀ ਫਿਰ ਕੋਈ। ਹਲਕੀ ਲੱਗਦੀ, ਪਹਿਲਾਂ ਹੀ ਐਕਟਿਵਾ ਮੈਨੂੰ ਲੱਗਦਾ ਭਾਰੀਆਂ ਹੁੰਦੀਆਂ ਸੀਗੀਆਂ, ਇਹ ਤਾਂ ਬਹੁਤ ਲਾਈਟ weight ਆ। ਪਹਿਲਾਂ ਜਿਹੜੀਆਂ ਜ਼ਿਆਦਾ ਆਈਆਂ ਆਈਆਂ ਟ੍ਰੈਂਡਿੰਗ ਹੋਈ ਆ ਇਹਨਾਂ ਦੀ, ਉਦੋਂ ਤਾਂ ਬਹੁਤ ਜ਼ਿਆਦਾ ਹੈਵੀ ਹੁੰਦੀਆਂ ਸੀਗੀਆਂ। ਕਮਰੇ 'ਚ ਤਾਂ ਗਈ ਹੈਗੀ, ਪਰ ਮੈਨੂੰ ਜਿਹੜਾ ਫੀਚਰ ਵਧੀਆ ਲੱਗਿਆ ਇੱਕ, ਮੈਨੂੰ ਨਹੀਂ ਪਤਾ ਹੁਣ ਤਾਂ ਚੇਂਜ ਹੋ ਗਿਆ। ਪਹਿਲਾਂ ਕਿ ਇਹਨੂੰ ਚੱਕ ਕੇ ਕਈ ਬੰਦੇ ਤੇਲ ਪਵਾਉਂਦੇ ਹੁੰਦੇ ਸੀਗੇ, ਹੁਣ ਇਹਦੇ ਵਿੱਚ ਆਹ ਉਰੀ ਪਿੱਛੋਂ ਗੱਡੀ ਵਾਂਗੂ ਖੁੱਲ੍ਹ ਜਾਂਦਾ, ਅਨਲੌਕ ਹੋ ਜਾਂਦਾ ਵਾ ਤੇ ਇਹ ਪੈ ਜਾਂਦਾ। ਪਰ ਜਿਹੜੀਆਂ ਹੁਣ ਨਵੀਆਂ ਆ ਰਹੀਆਂ ਨੇ, ਬ੍ਰੈਂਡ ਨਿਊ ਆ ਰਹੀਆਂ ਨੇ, ਇਹ ਆਹੀ ਮਹੀਨੇ ਬਣੀ ਆ, ਦੋ ਪਤਾ ਨਹੀਂ ਤਿੰਨ ਤਰੀਕ ਨੂੰ ਬਣੀ ਆ ਆਹ ਮਹੀਨੇ ਦੀ ਨੂੰ।
ਹਾਂਜੀ।
ਉਹਨਾਂ ਦੀ ਸ਼ਾਇਦ ਪਹਿਲੀ ਹੀ ਵਿਕੀ ਆ 2025 ਮਾਡਲ। ਪਹਿਲਾਂ ਕਹਿੰਦੇ ਸੀ ਆਉਣਾ ਨਹੀਂ ਹੈਗਾ ਦਸੰਬਰ 'ਚ, ਉਹ 'ਚ ਮਾਰਚ 'ਚ ਆਊਗਾ, ਪਰ ਹੁਣ ਉਹਨਾਂ ਕੋਲ ਸੀਗਾ, ਦੇਤਾ ਉਹਨਾਂ ਨੇ। LED ਵਾਲੀ ਲੈ ਲਿਆ। ਪਹਿਲਾਂ ਆਪਾਂ ਦੂਜੇ ਬੱਲਬ ਵਾਲਾ ਕਹਿੰਦੇ ਸੀ, ਇਹ ਥੋੜ੍ਹੀ ਜਿਹੀ ਮਹਿੰਗੀ ਆ ਪਿਛਲੇ ਮਾਡਲ ਨਾਲੋਂ, ਪਰ ਉਹ ਐਂ ਸੀਗਾ ਵੀ ਚਲੋ ਮਾਡਲ ਅਪ ਹੋ ਗਿਆ। ਹਵਾ ਹੁਵਾ ਭਰਨ ਵਾਲੀ ਇਨਫੋਰਮੇਸ਼ਨ ਖੁੰਟੀ ਵਾਲੀ ਦਿੱਤੀ ਹੋਈ ਆ, ਉਹ ਕੱਲ੍ਹ ਨੂੰ ਚੰਗੀ ਤਰ੍ਹਾਂ ਦੇਖਾਂਗੇ ਡੈਡੀ ਨਾਲ, ਜਾਂ ਉੱਥੇ ਡੈਡੀ ਤੁਰ ਕੇ ਉੱਥੇ ਤੱਕ ਪਹੁੰਚੇ ਫਿਰ ਉੱਥੇ ਚੰਗੀ ਤਰ੍ਹਾਂ ਦੇਖ ਲੈਣਗੇ। ਹੁਣ ਤਾਂ ਕਮਰੇ 'ਚ ਕਾਹਨੂੰ ਵੜਨੀ ਆ। ਹੁਣ ਇਹ ਆਪਾਂ ਉਰੀ ਰੱਖ ਲੈਣੀ ਆ, ਜਿਵੇਂ ਬਾਹਰ ਟੈਂਕੀ ਟੂੰਕੀ ਭਰਨ ਜਾਣਾ ਵਾ, ਸਟਾਰਟ ਕਰਕੇ ਜਾਓ, ਟੈਂਕੀ ਭਰ ਕੇ ਆਓ। ਮਿਲਾਂਗੇ ਆਪਾਂ ਜੀ ਅਗਲੀ ਵੀਡੀਓ ਦੇ ਵਿੱਚ। ਉਦੋਂ ਸ਼ਾਇਦ ਹੁਣ ਘਰ ਦੇ ਪਤਾ ਨਹੀਂ ਸਿੱਖਣਗੇ ਪਤਾ ਨਹੀਂ ਨਹੀਂ, ਥੋੜ੍ਹਾ ਡਰਦੇ ਵੀ ਨੇ, ਵੈਸੇ ਵੀ ਸ਼ੌਂਕ ਜਿਹਾ ਨਹੀਂ ਹੈਗਾ, ਜਿਵੇਂ ਕਈਆਂ ਨੂੰ ਸ਼ੌਂਕ ਹੁੰਦਾ ਨਾ, ਪਰ ਕਈ ਵਾਰ ਜ਼ਰੂਰਤ ਪੈ ਜਾਂਦੀ ਆ। ਮਹਿਕ ਨੂੰ ਸ਼ਾਇਦ, ਮਹਿਕ ਦੇ ਇੱਕ ਦੋ ਇਹਦੇ ਨਾਲ ਐਕਸਪੀਰੀਅੰਸ ਮਾੜੇ ਹੋਏ ਨੇ ਐਕਟਿਵਾ ਨਾਲ, ਇਸ ਲਈ ਬਾਹਲਾ ਉਹ ਨਹੀਂ ਕਰਦੀ, ਪਰ ਫਿਰ ਵੀ ਦੇਖ ਲਾਂਗੇ ਜਿਹਨਾਂ ਨੇ ਸਿੱਖਣਾ ਹੋਇਆ।
ਐਵੇਂ ਐਵੇਂ ਗੱਲ ਵਲਤੀ, ਮੈਂ ਤੇ ਉਹਦੀ ਕਿਹਾ ਸੀ ਮੈਨੂੰ ਸਿਖਾ ਦੋ।
ਤੇ ਘਰਦਿਆਂ ਨੂੰ ਲੱਗਦਾ ਸ਼ਾਇਦ ਮੈਨੂੰ ਵੀ ਨਹੀਂ ਚਲਾਉਣੀ ਆਉਂਦੀ। ਉੱਦਾਂ ਤਾਂ ਮੇਰੇ ਕੋਲ AZ licence ਆ।
ਉਹ ਸਕੂਟਰੀ ਤਾਂ ਨਹੀਂ ਹੈ।
Please open the door.